Hello guys, ਸਵਾਗਤ ਹੈ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਤੇ। ਤੇ ਅੱਜ ਆਪਾਂ ਗੁਰਦੁਆਰਾ ਬਾਬਾ ਜੀ sohana sahib ਚੱਲੇ ਆ ਤੇ ਆਜੋ ਤੁਹਾਨੂੰ ਉੱਥੇ ਦਾ ਪ੍ਰੋਗਰਾਮ ਵਿਖਾਉਂਦੇ, ਨਾਲ ਆਪਣੇ ਹੋਰ ਵੀ ਯਾਰ ਬੇਲੀ ਹੈਗੇ ਆਪਣੇ ਭਰਾ, ਤੇ ਆਜੋ ਤੁਹਾਨੂੰ ਉੱਥੇ ਦਾ ਸਾਰਾ ਪ੍ਰੋਗਰਾਮ ਵਿਖਾਉਂਦੇ। ਚਲੋ ਜੀ, ਬੈਠੋ ਬੈਠੋ ਬੈਠੋ, ਚਲੋ ਟੈਂਪੂ 'ਚ। ਚਲੋ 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 ਸੋਹਾਣੇ ਵਾਲੇ। ਲਓ ਜੀ, ਟੈਂਪੂ ਤੋਂ ਉੱਤੇ ਲੱਗਾ। ਕਿੰਨਾ ਕੁ ਅੰਕਲ ਜੀ ਇੱਥੋਂ? ਸੱਤ ਕਿਲੋਮੀਟਰ, ਸੱਤ ਕਿਲੋਮੀਟਰ ਹੈ ਜੀ ਇੱਥੋਂ। ਜਿੱਥੋਂ ਚੱਲੇ ਉੱਥੋਂ, ਜਿੱਥੋਂ ਚੱਲੇ ਉੱਥੋਂ ਸੱਤ ਕਿਲੋਮੀਟਰ। ਅੱਧ ਚ ਆ ਹੀ ਗਏ ਆ।
ਵੇਖ ਲਓ ਬਾਈ, ਹੋਮਲੈਂਡ ਦੇਖਣ ਡੇ ਹੋ। ਚਾਹ ਦੇਖੋ ਹੋਮਲੈਂਡ ਦੇਖਣ ਦਾ, ਹੋਮਲੈਂਡ ਵੇਖਣ ਦਾ ਚਾਹ ਦੇਖੋ। ਇੱਧਰ ਹੈ, ਵੇਖੋ ਇੱਧਰ ਦੇਖੋ, ਚਾਹ ਵੇਖੋ ਤੁਸੀਂ ਮੁੰਡਿਆਂ ਦੇ, ਮੁੰਡਿਆਂ ਦੇ ਚਾਹ ਵੇਖੋ ਹੋਮਲੈਂਡ ਵੇਖਣ ਦੇ। ਉਹ ਵੇਖ ਲਓ ਜਿਹੜਾ ਮੋਰੇ।
ਸਿੱਧਾ ਹੋਇਆ ਯਾਰ, ਗਿਰਨਾ ਨਹੀਂ। ਉਹ ਯਾਰ ਜਾ ਕੇ
ਵੇਖ ਲਓ ਬਾਈ, ਵੇਖ ਲਓ। ਲੈ, ਸਾਡੇ ਵਰਗਿਆਂ ਨੂੰ ਕੋਲ ਨਾ ਖੜਾ ਨਹੀਂ, ਤੁਸੀਂ ਅੰਦਰ ਜਾਣ ਦੀ ਗੱਲ ਕਰਦੇ ਆ। ਓ ਬਾਈ, ਚੰਡੀਗੜ੍ਹ ਦੇ ਯਾਰ, ਇਹ ਬੰਦਾ ਕਾਹਤੋਂ ਨੀ ਇੱਥੇ ਜਾਂਦਾ? ਇਸ ਕਰਕੇ ਨਹੀਂ ਜਾਂਦਾ। ਨਹੀਂ, ਇਹ ਉਦਾਂ ਹੀ ਆ। ਆਹ sohana sahib gurudwara ਆਏ ਅਸੀਂ, ਮੇਨ ਕੰਮ ਇੱਧਰ ਆ।
ਬਸ ਬਾਈ।
ਓਏ ਉਤਰੋ ਵਿੱਚ ਤੂੜੀ ਵਾਲਾ, ਉਤਰੋ ਉਤਰੋ, ਚਲੋ ਚਲੋ, ਮਾਇਆ ਦਾ ਮਾਇਆ।
ਸਾਡੇ ਪੁੱਛਣਾ ਸਮਿਆਂ ਨੂੰ ਪੁੱਛੀ ਆ ਨਵਿਆਂ ਨੂੰ ਸਾਡੇ।
ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਬਾਬਾ ਜੀ ਦੇ ਗੁਰਦੁਆਰੇ ਤੇ ਤੁਹਾਨੂੰ ਅੰਦਰ ਦਾ ਪ੍ਰੋਗਰਾਮ ਵਿਖਾਉਂਦੇ, ਨਾਲੇ ਮੱਥਾ ਟੇਕਦੇ ਆਪਾਂ। ਆ ਜਾਓ ਆ ਜਾਓ। ਆਪਣਾ ਨੂਰ ਵੀਰ, ਅਨਮੋਲ, ਆਪਣਾ ਹੈਰੀ ਵੀਰ। ਆ ਜਾਓ, ਤੁਹਾਨੂੰ ਸਾਰਾ ਅੰਦਰ ਦਾ ਪ੍ਰੋਗਰਾਮ ਵਿਖਾਉਂਦੇ, ਨਾਲੇ ਮੱਥਾ ਟੇਕਦੇ।
ਅਸੀਂ ਹੈਂਡ ਓਵਰ ਕਰ ਲਈਏ, ਇੱਥੇ ਵੜ ਕੇ ਅੱਗੇ ਘੁਮਾ ਲਗਾ।
ਚਲੋ ਜੀ, ਫਾਈਨਲੀ ਆਪਾਂ ਚੱਲ ਗਏ ਹੁਣ ਅੰਦਰ। ਇੱਕ ਵੀਰ ਆਪਣਾ ਹੋਰ ਰਲ ਗਿਆ ਨਾਲ, ਆਪਣੇ ਨਾਲ ਹੀ। ਵਾਹ, ਚੱਲ ਮੈਂ ਲਮਕਾਇਆ ਪਿੱਛੇ। ਵਾਹਿਗੁਰੂ ਬਾਬਾ ਮਿਹਰ ਕਰੀ ਦਾਤਿਆ। ਗੁਰਦੁਆਰਾ ਸਿੰਘ ਸ਼ਹੀਦਾਂ ਜੋੜਾ ਘਰ, ਜੋੜੇ ਜਮਾ ਕਰਾ ਲਈਏ।
ਲੋ ਬਾਈ ਜੀ, ਹੈਂਡ ਓਵਰ ਹੋ ਗਿਆ ਵਾ ਤਲਵਾਰ ਭਾਈ।
ਵਾਹ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਰਾਮਦਾਸ। ਚਲੋ ਚਲੋ। ਵਾਹ ਵਾਹ ਗੋਬਿੰਦ ਸਿੰਘ।
ਅਸੀਂ ਇਨਫਲੂਐਂਸ ਨੂੰ ਨਾ ਨਹੀਂ ਕਰ ਸਕਦੇ।
ਹੈ ਯਾਰ, ਬੰਦੇ ਭੱਜਦੇ ਜਾਂਦੇ ਸਾਡੇ ਗਾਂਹ ਤੇ ਗਾਂਹ। ਲੰਗਰ ਦੀ ਬੜੀ ਤੋੜ ਵੱਜਣ ਡਈ ਆ। ਵਾਹ।
ਚਲੋ ਜੀ ਲੰਗਰ ਹਾਲ ਖਾਈਏ, ਲੰਗਰ ਹਾਲ ਲੰਗਰ ਛਕੀਏ।
ਭਾਈ ਇਹ ਜਿਹੜਾ ਲੰਗਰ ਨੂੰ ਵੇਟ ਕਰਾਉਂਦਾ ਨਾ, ਸਾਨੂੰ ਬੰਦਾ ਨਹੀਂ ਖੜਾ ਲੱਗਦਾ ਉਹ।
ਤੇ ਯਾਰ ਮੈਂ ਥੋੜਾ ਕਰਵਾਇਆ, ਤੁਰਦੇ ਬੜੇ ਸਲੋ ਆ ਤੇ ਭੁੱਖ ਤੇ ਅੱਗੇ ਲੱਗੀ ਆ।
ਚਲੋ ਚਲੋ, ਸਾਲ ਫੜੋ ਮੋਰੇ ਜਾ ਕੇ ਭਾਈ।
ਚਲੋ ਜੀ ਬਹਿ ਗਏ ਲੰਗਰ ਸਾਰੇ ਜਾਣੇ। ਚਲੋ ਚਲੋ ਬਹੁਤ ਲੈਣਾ। ਵਾਹ ਉਹ ਚੱਲ ਜੋੜੇ ਲਿਆ, ਗੱਡੀ ਘੁਮਾ ਕੇ ਲਿਆ ਤੂੰ ਆਪਦੀ।
ਮੈਂ ਏਦਾਂ ਕਰਦਾ, ਮੈਂ ਗੱਡੀ ਲੈ ਕੇ ਆਉਣਾ ਆ, ਤੁਸੀਂ ਆ ਜਾਓ। ਜੋੜੇ ਲੈ ਕੇ ਆਉਣਾ, ਮੇਰਾ ਵੀ ਲੈ ਆਇਓ।
ਚੱਲ ਆਹੋ ਗੱਡੀ, ਆਹੋ ਗੱਡੀ ਲੈ ਗਿਆ ਤੂੰ ਆਪਦੀ। ਉਹ ਚਲੋ ਚੱਲੀਏ, ਗੱਡੀ ਕੱਢ ਕੇ ਬੈਠੇ ਅਗਲੇ
ਹਾਂ ਹਾਂ, ਚਲੋ ਚਲੋ।
ਜਿਹੜੀ ਅਸੋਟ ਨੇ ਸਾਲ ਤੁਸੀਂ ਜਾਂਦਾ, ਫੋਨ ਆਈ ਜਾਂਦਾ ਉਦੋਂ, ਚਾਹ ਦੁੱਧ ਚ ਪੱਤੀ ਪਾ ਕੇ ਬੈਠੇ ਹੋ ਆਪ।
ਜਿਹੜੀ ਅਸੋਟ ਨੇ ਦਿੱਤੀ ਉਹ ਨਵੀਂ ਨਵੀਂ।
ਹੋਮਲੈਂਡ ਵਾਲੇ।
ਹੋਰ
ਚਲੋ ਦਾਦੇ ਪੱਤੀ ਵੀ ਜਾਂਦੇ।
ਆਂਦਾ ਕੱਪੜੇ ਦੇ ਕੇ ਜਾ, ਮੈਂ ਧੋਣੇ ਨੇ ਜੀ ਖਾਣਾ ਦਾ ਇਧਰ।
ਵਾਰ ਵਾਰ ਉਹ ਕਹੀ ਜਾਂਦੇ ਆਜੋ ਆਜੋ, ਤੁਸੀਂ ਮੰਨਦੇ ਹੀ ਨਹੀਂ ਕਿਸੇ ਦੀ ਗੱਲ।
ਚੱਲੀਏ ਹੋਮਲੈਂਡ ਚ, ਕਿਹੜਾ ਐਕਟਰ ਹੋਊਗਾ?
ਕਿਉਂ ਰਾਹ ਚ ਲੱਗ ਗਿਆ?
ਤੇ ਮੇਰੀ ਗੱਲ ਸੁਣੋ, ਤੁਰ
ਉਹ
ਤੂੰ ਆਖਿਆ ਤੈਨੂੰ ਅੱਗੇ ਸਾਈਡ ਤੇ ਕਰ ਜਾ, ਸਬਸਕ੍ਰਾਈਬ ਪੈ
ਉਹ ਸਾਈਡ ਤੇ ਕਰ ਜਾਂਦਾ, ਤੂੰ ਵੀ ਜਾਣ ਕੇ ਉਹ ਗੱਲਾਂ।
ਬਾਬੇ, ਜਿਹੜੀ ਉਹ ਪਿੱਛੇ ਗੱਡੀ ਨਹੀਂ ਖੜੀ ਸੀ ਫੋਰਚੂਨਰ, ਮੇਰੀ ਮੇਰੀ ਗੱਲ
ਉਹ ਮੈਂ ਭਰਾਵਾ ਗੱਡੀ ਦੀ ਚਾਬੀ ਡੇਪੀ ਮੇਰੇ ਦੀ, ਉਹ ਗੱਡੀ ਦੀ ਚਾਬੀ ਡੇਪੀ ਆ
ਫੋਰਚੂਨਰ ਨਹੀਂ ਸੀ ਖੜੀ ਲੋਏ
ਯਾਰ। ਮੈਨੂੰ ਤਾਂ ਗੱਡੀ ਚੇਤਾ ਭੁੱਲ ਗਈ, ਗੱਡੀ ਕਿੱਥੇ ਲਾ ਕੇ ਗਿਆ ਹਾਂ ਮੈਂ।
ਬਾਬੇ ਗੱਲ ਸੁਣ, ਜਿਹੜੀ ਪਿੱਛੇ ਫੋਰਚੂਨਰ ਨਹੀਂ ਖੜੀ ਸੀ ਆਪਣੀ, ਠੀਕ ਆ, ਜਿਹਨੂੰ ਲਾਏ ਸੀਗੇ ਪਿਓ, ਉਹਦੇ ਜਿਹੜਾ ਸੱਜੇ ਟਾਇਰ ਦੇ ਕੋਲ ਨਾ ਜਿਹੜੀਆਂ ਚੱਪਲਾਂ ਜੀ ਪਈਆਂ, ਆਪਣੀਆਂ ਹੀ ਸੀ ਉਹ।
ਆਹੋ ਆ ਵੇਲਾ ਯਾਰ ਇੱਧਰ ਆ ਆ ਆ ਵੀਰ ਮੇਰਾ ਆਂਦਾ ਵੀ ਗੱਡੀ ਚਾਹੀਦੀ, ਮੈਂ ਚੱਲ ਲੈ ਜਾ, ਉਤਰਾ ਹੀ ਲੈ ਜਾ। ਜਾ ਮੈਂ ਗੇੜੀ ਗੁੜੀ ਲਾਇਆ, ਦੇ ਦੀ ਗੱਡੀ।
ਗਿੱਪੀ ਗਿਆ ਗਿੱਪੀ ਗਰੇਵਾਲ ਨੂੰ ਫੋਨ ਲਾ ਮੇਰਾ ਤੂੰ ਕਸ਼ ਕਸ਼ਾ ਸੁੱਟ ਤੂੰ ਜਿਹੜਾ ਪਾਇਆ ਮੈਂ ਲਾ ਦੇ
ਗਿੱਪੀ ਗਰੇਵਾਲ ਲਾਉਂਦਾ ਖਲੋਇਆ ਹੋਮਲੈਂਡ ਚ ਹੁਣ।
ਉਹ ਬਸ ਉਹ ਹੋਮ ਦੇ ਐਮ ਦੇ ਕੋਲ ਜਿਹੜਾ ਫਲੈਟ 'ਤੇ ਬੱਤੀ ਜਗਦੀ ਆ ਨਾ, ਤੀਜੇ ਨੰਬਰ ਆਪਣਾ ਹੀ ਆ ਉਹ, ਆਪਣਾ ਹੀ ਆ
ਆ
ਉਹ ਤੇ ਲੀਲਾ ਉਹਨਾਂ ਕੇ ਲੀਲਾ ਲੀਲਾ ਕਸ਼ਾ ਟੰਗੇ ਉਸ
ਉਹ, ਆਪਣਾ ਹੀ ਆ। ਜ਼ੂਮ ਕਰਕੇ ਦਿਖਾਓ ਤੇ ਨੀਲਾ ਕਿਸੇ ਦੀ ਨਾ ਕਿਸੇ ਨੂੰ ਅੰਦਰ ਆਡੀਅੰਸ ਨੂੰ। ਵਾਹ, ਓੜੋ ਓੜੋ
ਯਾਰ ਮੁੰਡੇ ਨੂੰ ਫੋਨ ਲਾਈਏ, ਗੱਡੀ ਦੂਜੀ ਮੰਗਾਈ ਆ ਤੇ ਇੱਕ ਧਾਰੀ ਲੈ ਗਿਆ ਮੇਰੀ।
ਯਾਰ, ਬਣ ਜਾ, ਬੱਸ ਆ ਗਈ ਤੁਹਾਡੀ, ਗੱਡੀ ਗੁੱਡੀ ਛੱਡੋ,
ਲਾਹੌਰ ਲਾਹੌਰ
ਗੱਡੀ ਗੁੱਡੀ ਛੱਡੋ, ਬੱਸ ਆ ਗਈ ਤੁਹਾਡੀ, ਖੜੇ ਹੋ।
ਲਾਹੌਰ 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 ਓਏ ਲਾਹੌਰ ਲਾਹੌਰ ਲਾਹੌਰ।
ਆਹ ਉਹ ਟਿੱਪਰ ਖੜਾ ਹੈ, ਚਲੋ ਚੱਲੀਏ।
ਉਹ ਗੁਰੂ ਕੇ ਨਾਮ ਲਾਵਾਂ ਪਾਣੀ ਲਾ ਦੇ ਗਾੜਾ
ਕਹਿੰਦਾ ਹੁਣ ਲੈਣ ਰਹਿੰਦੀ ਆ ਮੈਨੂੰ ਇਹ।
ਉੱਥੇ ਫੁੱਟਬਾਲ ਨਹੀਂ ਮਾਰਿਆ, ਛੱਟ ਮਾਰ ਗਈ ਤੂੰ।
ਆਹੋ, ਜਦੋਂ ਗੱਬੇ ਫਸ ਗਿਆ ਸੀ ਯਾਰ।
ਆਹੋ, ਫੁੱਟਬਾਲ ਮਾਰਿਆ ਸੀ ਇਹਨੇ ਉੱਥੇ।
ਹਾਂਜੀ ਹੁਣ ਕਿੱਥੇ ਜਾਣਾ?
ਮੇਰੀ ਗੱਲ ਸੁਣੋ, ਸ਼ਰਾਬ ਕੁੱਟਾਂਗੇ ਸਾਲਿਓ। ਹੈਲੋ, ਹਾਂਜੀ ਹਾਂਜੀ, ਅੱਛਾ ਉਹ ਖੜੇ ਆ, ਠੀਕ ਹੈ ਠੀਕ ਹੈ, ਦੇ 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 ਦੇ।
ਕਿੱਦਾਂ
ਹਾਂ ਹਾਂ ਹਾਂ, ਦੇ ਥੱਲੇ ਯਾਰ ਬਾਬੇ ਅਸੀਂ
ਕੋਲਗੇਟ ਤੇ ਬੁਰਸ਼ ਸੁੱਟਦੇ,
ਆਹੋ। ਮੇਰੀ ਗੱਲ ਸੁਣ, ਉਹਦੇ ਕਿੱਟ ਹੋਣੀ ਪਈ ਉਹ ਨੀਲੀ, ਉਹਦੇ ਵਿੱਚ ਸੁੱਟ ਸੁੱਟਦੇ, ਪਹਿਲੇ ਸੁੱਟਦੇ ਤੇ ਫੜ ਲੈਂਦਾ ਬਾਹਰ ਕੇ ਫਿਰ।
ਡੋਰ ਅੜ ਗਈ ਉੱਤੇ ਮੇਰੀ ਗੁੱਡੇ ਦੀ।
ਉਹ ਚਲੋ ਮੈਂ ਚਲਾਉਣਾ ਆ ਸਾਰਿਆਂ ਨੂੰ ਆਪਣੇ ਪਹਿਲਾਂ। ਸੁੱਖ ਓਏ, ਓਏ ਸੁੱਖ, ਕਿੱਦਾਂ ਹੈਗਾ ਆ ਲਾਈਫ ਇੰਸ਼ੋਰੈਂਸ?
ਹਾਂਜੀ ਹਾਂਜੀ।
ਤੇਰੇ ਕੋ ਤੇਰੇ ਤੋਂ ਬਾਬੇ ਬਾਈ ਤੇਰੇ ਕੋ?
ਹਾਂ, ਮੈਂ ਤੇਰੇ ਤੇ ਯਕੀਨ ਹੈਗਾ।
ਚਲੋ ਕੋਈ ਗੱਲ ਨਹੀਂ, ਫੇਰ ਵੀ ਮੈਂ ਚਲਾਉਣਾ ਆ।
ਹਾਂਜੀ ਹਾਂਜੀ।
ਹੁਣ ਮੈਂ ਚਲਾਉਂਗਾ।
ਆਹ ਮੈਂ ਚਾਬੀ ਲਾਤੀ ਆ।
ਬਸ ਸਟਾਰਟ ਆ ਨਾ ਇਹ।
ਟੇਢਾ ਕਰਕੇ ਵੀ ਤੇਰਾ ਹੈਗਾ।
ਏਡਾ ਕਰਕੇ ਵੇ ਪਹਿਲਾਂ ਤੇਰਾ ਆ।
ਓਏ ਟੇਢਾ ਕਰੋ, ਟੇਢਾ ਟੇਢਾ ਕਰੋ, ਟੇਢਾ।
ਤੇਰਾ ਹੈਗਾ, ਜੋਬ ਤੇ ਨਹੀਂ ਲਾਉਣੀ ਪੈਗੀ।
ਇਹਨੂੰ ਮਾੜਾ ਚੈੱਕ ਕੀਤਾ ਜਾਵੇ।
ਹਾਂ, ਚੱਲੀਏ।
ਹੋਰ ਹੋਰ ਚਲੋ, ਬਹਿ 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 ਬਹਿ।
ਇਹ ਵੇਖ ਲੋ, ਘਰੇ ਜਾਣ ਦਾ ਇਰਾਦਾ ਹੈਗਾ ਜੇ।
ਤੇ ਮੈਂ ਚਲਾਉਂਦਾ, ਤੂੰ ਇੱਧਰ ਬਹਿ ਜੀ।
नहीं बोल सकती थी।
ਨਹੀਂ, ਚਲ ਕੋਈ ਗੱਲ ਨਹੀਂ, ਹੋ ਸਕਦਾ।
ਓਏ ਹੈਗਾ ਪੋਲੋ ਕਲੀਨਿਕ ਲਾਗੇ।
ਚਲੋ ਠੀਕ ਹੈ, ਜਗ੍ਹਾ ਬੁੱਕ ਹੋ ਗਈ ਹੈ ਆਪਣੀ।
कहाँ रह गया?
ਚਲੋ ਚਲੋ।
Yes or no?
ਉਹ ਬੰਦਾ ਬੰਦਾ ਤੇ ਨਹੀਂ ਰਹਿ ਗਿਆ ਆਪਣਾ ਕੋਈ ਇੱਕ ਅੱਧਾ?
हाँ,
ਓਏ, ਆਪਣੇ ਬੰਦੇ ਗਿਣ ਲੋ, ਕਿਤੇ ਰਹਿ ਗਿਆ ਹੋਵੇ ਇੱਕ ਅੱਧਾ।
तो चिट खोले।
क्या तुम्हारी बहन पहले बोल नहीं सकती थी?
नहीं बोल सकती थी।
बोलने लगी।
ਜੱਸੂ ਜੱਸੂ।
हेलो गाइस, आज हम ऑटो में बैठे हैं।
आज हम पहुंच चुके हैं।
आप तो कभी बैठे नहीं होगे, आपने तो कभी देखा नहीं होगा ना।
हाँ, आपने कभी देखा नहीं होगा, हम ऑटो में बैठे हैं।
ये देखो, इसको कभी देखा है?
ना, मुझको नहीं देखा किसी ने भी।
आप तो कभी ऑटो में बैठे नहीं होगे।
ਓ ਭਾਈ ਯਾਰ, ਇਹ ਮੁੰਡਾ ਨਹੀਂ, ਇਹ ਮੁੰਡਾ ਆਪਣੀ ਮਾਂ ਦਾ ਸ਼ੱਕਰ ਪਾਰਾ ਆ।
ਕਿਲੋ ਖੀਰ ਖਾਧੀ ਹਲੇ? ਖੀਰ ਖਾਣ ਉੱਠਦੇ ਨਹੀਂ।
ਓਏ ਵੇਖ ਲਵੇ ਭਾਈ।
ਆ ਜੀ, ਖੀਰ ਖਾਣੋਂ ਨਹੀਂ ਉੱਠਦਾ ਇਹ।
ਉਹ ਇਹਦਾ ਕੜਕੇ ਟਰੱਕ ਵੱਜਾ ਦਾ।
ਭਾਈ ਵੈਸੇ ਤੇਰੇ ਬੈਠਣ ਦਾ ਸਟਾਈਲ ਉਹ ਹੈ ਨਾ, ਜੇ ਐਨ ਕੈਸ਼ ਤੇ ਰੇਂਜ ਰੋਵਰ ਲਈ ਹੁੰਦੀ ਆ, ਇੰਜ ਬੈਠਾ ਆ ਤੂੰ।
ਆਹੋ, ਸਹੀ ਗੱਲ ਈ, ਮੌਕੇ ਤੇ ਕਢਾਈ ਹੁੰਦੀ।
ਓ ਯਾਰ, ਕੀ ਕਰਦਾ ਆ? ਲਾਲ ਬੱਤੀ ਲੱਗੀ ਭੈਣ ਚੋ, ਹਰੀ ਬੱਤੀ ਕਰੋ ਨਾ ਜ਼ਿਆਦਾ ਭੈਣ ਦੀ ਯਾਰ ਇੰਨਾ ਲਾਈਟਾਂ ਵੀ ਨੀ ਮੈਨੂੰ ਜ਼ਿਆਦਾ, ਹਰੀ ਬੱਤੀ ਖਰਾਬ ਹੋ ਗਈ ਆ।
ਰਾਤ ਨਹੀਂ ਹੋ ਗਈ, ਲਾਈਟਾਂ ਆਈਆਂ।
ਉਤਰੋ ਓਏ, ਉਤਰੋ ਬਾਹਰ ਉਤਰੋ। ਪੈਸਾ ਪੈਸਾ ਦੋ ਪੈਸਾ। ਲਓ ਜੀ, ਤਿੰਨ ਜਣੇ ਹੋਰ ਰਲ ਗਏ ਆਪਣੇ ਨਾਲ। ਹੈਲੋ ਗਾਇਸ, ਤੇ ਵੀ ਆਰ the Vlog ਅੱਜ ਇੱਥੇ ਖਤਮ ਹੁੰਦਾ ਆਪਣਾ, ਤੇ ਆਪਾਂ ਪੂਰਾ ਇੰਜੋਏ ਕੀਤਾ ਵੀ ਆਰ ਦੇ ਵਿੱਚ।
ਸ਼ੱਕਰਪਾਰਾ ਟੂ my channel.
ਤੇ ਬਾਕੀ ਆਪਣੇ ਨਾਲ ਜਿਹੜੇ ਵੀਰ ਉਹ ਵੀ ਆਉਂਦੇ, ਅੱਧੇ ਤੇ ਆਉਂਦਾ ਆ ਤੇ ਆਪਾਂ ਆ ਗਏ ਆ। ਤੇ ਵਲੌਗ ਜਰੂਰ ਦੱਸਿਓ ਕਿਵੇਂ ਦਾ ਲੱਗਾ, ਲਾਈਕ ਕਮੈਂਟ ਜਰੂਰ ਕਰਿਓ, ਸ਼ੇਅਰ ਵੀ ਜਰੂਰ ਕਰਿਓ ਐਂਡ ਸਬਸਕ੍ਰਾਈਬ ਵੀ ਕਰਿਓ ਚੈਨਲ ਨੂੰ, ਜੋ ਕਿ ਤੁਹਾਡੇ ਹੋਰ ਵੀ ਅਗਲਾ ਵਲੌਗ ਜਿਹੜਾ ਆ ਸਕੇ ਤੁਹਾਡੇ ਕੋਲੋਂ ਜਲਦ ਤੋਂ ਜਲਦ ਆ ਸਕੇ।
ਸ਼ੱਕਰਵਾਰਾ।